ਤੈਨੂੰ ਤਾਂ ਖੁਦ ਹੀ ਖੇਲਣ ਲੱਗ ਗਿਆ ਨਹੀਂ।
ਕੁਛ ਨਹੀਂ ਹੁੰਦਾ, ਖੇਡਣਾ ਹੀ ਆ ਫਿਰ।
ਲੈ ਹਾਏ ਵੇ।
Hello guys, welcome to my new vlog. ਤੇ ਅੱਜ ਦਾ ਵਲੌਗ ਥੋੜੀ ਲੇਟ ਹੈ, ਮਤਲਬ ਕਿ ਅਸੀਂ ਬਣਾ ਰਹੇ ਸ਼ਾਮ ਨੂੰ ਵਲੌਗ, ਉਹ ਇਸ ਕਰਕੇ ਕਿਉਂਕਿ ਜਿਹੜੇ ਸਾਡੇ ਪਹਿਲਾਂ ਵਾਲੇ ਵਲੌਗ ਸੀ ਉਹ ਪੈਂਡਿੰਗ ਪਏ ਸੀ ਪਾਉਣ ਵਾਲੇ, ਇਸ ਕਰਕੇ ਅਸੀਂ ਸਵੇਰ ਜਿਹੜੇ ਹੈਗੇ ਉਹ ਪਾਏ ਆ। ਕੋਈ ਦਿੱਕਤ ਆ ਗਈ ਸੀਗੀ, ਇਸ ਕਰਕੇ ਜਿਹੜਾ ਅਸੀਂ ਪੰਦਰਾਂ ਤਰੀਕ ਨੂੰ ਵਲੌਗ ਬਣਾਇਆ ਸੀ ਉਹ ਅਸੀਂ ਅੱਜ ਪਾਇਆ ਹੈਗਾ, ਤੇ ਕੋਈ ਇਸ਼ੂ ਆ ਗਿਆ ਸੀਗਾ। ਤੇ ਸਿੱਧੂ ਦੇਖੋ ਆਰਾਮ ਨਾਲ ਆਪਣਾ ਦੁਪਹਿਰੇ ਸੋ ਕੇ ਹੁਣ ਸ਼ਾਮ ਨੂੰ ਉੱਠਿਆ ਸੀ ਤੇ ਉੱਠਣ ਸਾਰ ਫੋਨ ਦੇਖਣ ਲੱਗ ਗਿਆ। ਮੰਮਾ ਬਾਹਰ ਸਫਾਈ ਕਰ ਰਹੇ ਨੇ। ਖੇਲਣਾ ਬਾਹਰ? ਖੇਲੇਗਾ ਬਾਹਰ? ਜਲਦੀ ਜਲਦੀ ਦੱਸ, ਖੇਲੇਗਾ? ਚੱਲ ਆ ਜਾ ਫਿਰ ਬੂਟ ਪਾ ਕੇ, ਜੇ ਸੈਂਡਲ ਪਾਣੇ ਸੈਂਡਲ ਪਾ ਲਾ। ਸਿੱਧੂ ਕਹਿੰਦਾ ਮੈਂ ਬੂਟ ਪਾਣੇ ਆ, ਤੇ ਲੈ ਸਿੱਧੂ ਤੇਰੇ ਬੂਟ। ਕ੍ਰੋਕਸ ਜਦੋਂ ਆਪਾਂ ਫੁੱਟਬਾਲ ਨਾਲ ਖੇਡਦੇ ਆ ਫਿਰ ਇਹ ਨਾ ਵੱਜਦੇ, ਜੇ ਕ੍ਰੋਕਸ ਤੇਰੀ ਉਂਗਲੀ ਵੱਜੂਗੀ ਫਿਰ ਟੁੱਟ ਜੂ ਤੇਰੀ ਉਂਗਲੀ। ਸਿੱਧੂ ਆਹ ਪਾ ਲੈ, ਇੰਨਾ ਵਧੀਆ ਬਾਲ ਵੱਜਦੀ ਆ ਜ਼ੋਰ ਦੀ। ਸਾਰੇ ਬੂਟ ਪਾ ਕੇ ਖੇਡਦੇ ਨੇ।
ਮਾਰਨਾ ਨਹੀਂ ਖੇਡਣਾ।
ਅਰਮਾਨ ਨਾਲ ਹੀ ਖੇਡਾਂਗੇ ਆਪਾਂ। ਚੱਲ ਚੱਲ।
ਹਜੇ ਉਹ ਟਿਊਸ਼ਨ ਗਿਆ ਹੈ ਸਿੱਧੂ,
ਮੰਮਾ ਕਹਿੰਦੇ ਉਹ ਟਿਊਸ਼ਨ ਗਿਆ ਹੋਇਆ।
ਟਿਊਸ਼ਨ ਗਿਆ, ਆਉਣ ਵਾਲਾ, ਫਿਰ ਖੇਡ ਲਓ। ਪਹਿਲਾਂ ਤੂੰ ਚਾਹ ਪੀ ਲੈ। ਹੈਂ, ਚਾਹ ਪੀ ਲੈ, ਫਿਰ ਉਦੋਂ ਤੱਕ ਆ ਜਾਓ, ਫਿਰ ਖੇਡ ਲਿਓ ਤੁਸੀਂ।
ਚਾਹ ਪਿਲਾ ਦੋ ਇਹਨੂੰ ਉਦ ਤੱਕ। ਕਿੰਨੇ ਵਜੇ ਆਉਂਦੇ? ਛੇ ਵਜੇ?
ਹਾਂ, ਬਸ ਆਉਣ ਵਾਲਾ ਹੀ ਆ, ਤੇ ਖੇਡੀ ਜਾਇਓ।
ਠੀਕ ਹੈ, ਚੱਲ ਸਿੱਧੂ ਫਿਰ ਚਾਹ ਪੀ ਲੈ ਤੂੰ। ਉਹਨੇ ਕਿੱਧਰ ਗਿਆ? ਮੈਂ ਇੱਥੋਂ ਆਏ ਹੱਥ ਕਰੀ ਜਾਂਦੀ ਹਾਂ। ਠੀਕ ਹੈ, ਉਹਨੇ ਚਾਹ ਪੀ ਲਿਆ, ਫਿਰ ਉਹ ਆਜੂ, ਆਪਾਂ ਫਿਰ ਖੇਲ।
ਚਲੋ ਬਾਹਰ ਚੱਲ
ਓਏ ਗੁਦਗੁਦੀ ਨਹੀਂ ਕਰਨੀ।
ਚੱਲ ਉੱਠਾ ਹੈ ਨਾ।
ਉਹੀ ਬਸ ਆਏਂ ਗੁਦਗੁਦੀ ਨਹੀਂ ਕਰਦੇ। ਅੱਛਾ, ਹੁਣੀ ਮੇਰੇ ਹੱਥ ਫੋਨ ਡਿੱਗ ਜਾਂਦਾ।
ਚਲੋ ਬਾਹਰ ਬੈਠੋ ਹੁਣ ਥੋੜੀ ਦੇਰ, ਪੱਖੇ ਨੂੰ ਰੈਸਟ ਮਿਲ ਜੂਗੀ।
ਚੱਲ ਆ ਜਾ ਸਿੱਧੂ, ਬਾਹਰ ਬੈਠੀ।
ਚਲੋ।
ਸਿੱਧੂ ਪੀ ਜਾਂਦਾ ਗਾ ਚਾਹ ਆਪਣੇ ਬਿਸਕੁਟਾਂ ਦੇ ਨਾਲ। ਸਿੱਧੂ ਪੀ ਲੈ, ਫਿਰ ਆਪਾਂ ਖੇਡਣ ਚੱਲਾਂਗੇ, ਠੀਕ ਹੈ? ਚੱਲ ਸਿੱਧੂ ਖੇਡਣ ਚੱਲੀਏ। ਆ ਮੰਮਾ ਛੇ ਵੱਜ ਗਏ।
ਉਹਨੇ ਆਪੇ ਆਵਾਜ਼ ਮਾਰ ਲੈਣੀ ਅਨਮੋਲ।
ਉਹਨੇ ਅਸੀਂ ਤਾਂ ਖੇਡ ਲਈਏ।
ਲੈ ਵੀ ਧੁੱਪ ਤਾਂ ਦੇਖ ਲੈ ਜੇ ਕਿੰਨੀ ਆ।
ਕੁਛ ਨਹੀਂ ਹੁੰਦਾ, ਸਾਨੂੰ ਧੁੱਪ ਨਹੀਂ ਲੱਗਦੀ। ਚੱਲ ਪਾਓ ਚੱਪਲਾਂ।
ਮੰਮਾ ਨੇ ਛਾਂ ਲੈਂਦੇ ਮਾੜੀ ਜੀ, ਮੰਮਾ ਦਾ ਕਹਿਣਾ ਨਹੀਂ ਮੰਨਦੇ।
ਚੱਲ ਆ ਜਾ ਸਿੱਧੂ, ਆ ਜਾ, ਆ ਜਾ ਸਿੱਧੂ। ਕੱਲ ਨਾ ਇਹ ਰਾਤ ਨੂੰ ਖੇਲ ਰਹੇ ਸੀਗੇ ਫੁੱਟਬਾਲ, ਤਾਂ ਹਨਾ ਇਹਨਾਂ ਦੀ ਬਾਲ ਜਿਹੜੀ ਹੈਗੀ ਇੱਧਰ ਨਾਲ ਦੇ ਘਰ ਦੇ ਵਿੱਚ ਅੰਦਰ ਚਲੀ ਗਈ ਸੀਗੀ ਸਾਡੇ ਗੁਆਂਢੀਆਂ ਦੇ। ਤੇ ਹੁਣ ਸਿੱਧੂ ਕਹਿੰਦਾ ਮੈਂ ਦੇਖ ਕੇ ਆਉਣਾ ਵੀ ਉੱਥੇ ਹੀ ਪਈ ਹੈ, ਨਹੀਂ ਤਾਂ ਕੀ ਜੇ ਕੀ ਪਤਾ ਉਹਨਾਂ ਨੇ ਅਰਮਾਨ ਨੂੰ ਫੜਾਤੀ ਹੋਵੇ। ਜਾਂ ਦੇਖਿਆ ਉਹਨਾਂ ਦੇ ਨਹੀਂ ਹੈਗੀ ਗੀ ਬਾਲ। ਮੰਮਾ ਮੈਚ ਲਗਾ ਰਹੇ ਨੇ ਸਿੱਧੂ ਨਾਲ। ਮਾਰ ਕੈਚਮ ਕੈਚ ਕਿਹਾ ਮੰਮਾ ਨੇ,
ਇੱਧਰ ਆਈ ਵਿੱਚ ਨੂੰ।
ਉਹਦੀ ਬਦਲ ਦਿੰਦਾ ਗਾ ਹੈ ਨਾ, ਇੱਕ ਮਾਰਦਾ ਇੰਨੀ ਤੇਜ਼ ਵਾਲਾ।
ਹੋਰ
ਦੇਖੋ ਪੂਰੀ ਧੁੱਪ ਹੋਈ ਹੋਈ ਹੈ, ਧੁੱਪ 'ਚ ਵੀ ਕਹਿੰਦੇ ਖੇਡ ਖੇਡੋ ਮੇਰੇ ਨਾਲ।
ਫਿਰ ਇਹਦੀ ਰੂਟੀਨ ਬਣੀ ਹੋਈ ਆ ਵੀ।
ਚਲੋ ਹੋਰ ਇਹ ਰੋਜ਼ ਸ਼ਾਮ ਨੂੰ ਖੇਡਦਾ ਹੀ ਖੇਡਦਾ।
ਦੋ ਮਿੰਟ ਰੁਕ ਜਾਓ। ਆ ਲੈ, ਵਾਹ ਬਈ ਵਾਹ, ਕੈਚਮ ਕੈਚ ਖੇਡ ਲੈਂਦੇ ਨਾ। ਦੇਖ ਕਿੰਨੀ ਦੂਰ।
ਨਹੀਂ ਆਈ, ਮਜ਼ਾ ਆਉਂਦਾ ਹੈਗਾ, ਏਦਾਂ ਹੀ ਮਜ਼ਾ ਆਉਂਦਾ। ਉਹ ਫੇਰ ਨਿਕਲ ਗਿਆ ਉਹਦਾ ਟਰੱਕ।
ਹੂੰ ਇਹਨੂੰ ਕਿਹਾ ਤਾਂ ਸੀ ਵੀ ਸ਼ੂਜ਼ ਪਲਾ। ਓਏ, ਮੇਰੇ ਤੇ ਮਾਰੀ ਸੀ, ਮੇਰੇ ਵੱਜੀ ਆ ਕੇ।
ਉਹ ਲੱਤ ਤੇ ਆ ਕੇ
ਉਹ ਲੈ, ਉਹ ਦੇ ਕਿੱਧਰ ਗਈ। ਅਨਮੋਲ, ਹੌਲੀ ਮਾਰ ਥੋੜਾ ਜਿਹਾ। ਆ ਲੋ ਵੀ।
ਤੇ ਗਾਇਜ਼, ਮੰਮਾ ਆ ਗਏ ਨੇ। ਵਾਓ, ਚਲੋ ਸੈਲਡ, ਸੈਲਡ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ, ਹਨਾ ਮੰਮਾ?
ਹੂੰ ਸਿੱਧੂ, ਦੇਖ ਕੇ ਧਿਆਨ ਨਾਲ, ਸਹੀ ਤਰ੍ਹਾਂ ਬੈਠ ਪਹਿਲਾਂ।
ਧਿਆਨ ਨਾਲ ਖਾ ਸਿੱਧੂ ਤੂੰ।
ਨਹੀਂ, ਪਹਿਲਾਂ ਸਹੀ ਬੈਠ।
ਬੈਠ ਤੇ ਬੈਠਿਆ ਦੇਖੋ ਕਿੱਦਾਂ ਇਹ, ਸਹੀ ਤਰ੍ਹਾਂ ਬੈਠ। ਐਨ ਤਾਂ ਇੱਕ ਤਾਂ ਹਾਸੀ ਉਹਦੀ ਆ ਜਾਂਦੀ ਹੈ, ਇੱਕ ਹੱਸਦਾ ਇੰਨਾ ਵਧੀਆ ਕਿ ਦੂਜੇ ਨੂੰ ਹਸਾ ਦਿੰਦਾ ਇਹ।
ਕੀ ਹੈ ਤੂੰ ਵੀ?
ਆਰਾਮ ਨਾਲ।
ਖਾ ਲਾ।
ਹੂੰ ਹਾਏ ਦੇਖਾ,
ਟੇਸਟੀ ਲੱਗਿਆ ਵੀ ਸਿੱਧੂ ਨੂੰ ਤਾਂ।
ਅਰੇ, ਗੇਮ ਨਹੀਂ ਖੇਡਣੀ, ਗੇਮ ਸਟਾਰਟ ਹੋ ਗਈ,
ਮੈਂ ਵੀ ਦੇਖਾਂ ਇੱਕ ਪੀਸ ਲੈ ਕੇ।
ਲੈ ਕੇ ਦੇਖ।
ਗੇਮ ਸਟਾਰਟ ਹੋ ਗਈ।
ਕੋਈ ਨਹੀਂ।
ਹੂੰ
ਮੰਮਾ ਤੇ ਚਾਚੀ ਕਰੀ ਜਾਂਦੇ ਨੇਗੇ ਪਾਠ।
ਧਿਆਨ ਰੱਖਣਾ।
ਸਿੱਧੂ, ਜਾਲੀ ਵਾਲਾ ਗੇਟ ਲਗਾ ਦੇ, ਛਿਪਕਲੀ ਨਾ ਵੜ ਜੇ ਨਾ ਅੰਦਰ। ਤੇ ਦੇਖ ਕੇ ਆਨੇ। ਚਲੋ, ਸਿੱਧੂ ਦਾ ਫਰੈਂਡ ਆ ਗਿਆ ਅਰਮਾਨ, ਚਲ ਆਇਆ, ਦੇਖ ਕੇ ਆਈਏ।
ਮੇਰੇ ਅਰਮਾਨ ਤੇ ਮੈਨੂੰ ਬਹੁਤ ਹੀ ਲੇਟ ਹੋ ਗਿਆ।
ਆਊਗਾ ਫਿਰ, ਟਿਊਸ਼ਨ ਗਿਆ ਵਿਆ ਟਿਊਸ਼ਨ। ਗਾਇਸ ਦੇਖੋ, ਬਾਹਰ ਆਉਂਦੇ ਸਾਰ ਹੀ ਇਹ ਸਾਡੀ ਜਿਹੜੀ ਇਹ ਦਿਲ ਦੀ ਧੜਕਣ ਵਧਵਾ ਵਧਾ ਦਿੰਦੇ ਨੇਗੇ, ਕਿਉਂਕਿ ਅਸੀਂ ਇੱਕ ਵੀਡੀਓ ਦੇਖੀ ਸੀ, ਉਹ 'ਚ ਐਂ ਦੋ ਬੱਚੇ ਗਏ ਸੀ ਬਾਹਰ ਤੇ ਇਹਨਾਂ ਨੇ ਉਹਨਾਂ ਨੂੰ ਪੜਤਾ। ਕਿਉਂ ਬਈ, ਤੁਸੀਂ ਬਾਹਰ ਬੱਚਿਆਂ ਨੂੰ ਖੇਲਣ ਕਿਉਂ ਨਹੀਂ ਦਿੰਦੇ? ਹਾਂ ਦੇਖੋ, ਆ ਵੀ ਉੱਠਿਆ ਆ, ਉਹ ਬੈਠਾ। ਗਾਇਸ, ਜਿਹੜੀ ਆਹ ਵਾਲੀ ਡੋਗੀ ਹੈ, ਇਹਨੂੰ ਤਾਂ ਅਸੀਂ ਹੈ ਨਾ ਪਾਉਂਦੇ ਹੁੰਦੇ ਹੈਗੇ ਮਿਲਕ ਉੱਥੇ, ਇਸ ਕਰਕੇ ਸਾਨੂੰ ਜਾਂਦੀ ਇਹ ਨਹੀਂ ਕੁਛ ਵੀ ਕਹਿੰਦੀ ਹੈਗੀ। ਇਸ ਕਰਕੇ ਇੱਥੇ ਖੜੀ ਹੈ ਤਾਂ ਕਿ ਅਸੀਂ ਪਾਈਏ ਤੇ ਪੀਵੇ, ਤੇ ਅਸੀਂ ਰਾਤ ਨੂੰ ਪਾਉਂਦੇ ਹੁੰਦੇ ਹਾਂ, ਪਰ ਇਹ ਅੱਜ ਜਲਦੀ ਹੀ ਆ ਗਈ। ਤੇ ਗਾਇਸ, ਸਾਨੂੰ ਉਰੇ ਅੱਠ ਵੱਜ ਚੁੱਕੇ ਨੇ ਤੇ ਸਿੱਧੂ ਦਾ ਫਰੈਂਡ ਹਲੇ ਤੱਕ ਨਹੀਂ ਆਇਆ ਟਿਊਸ਼ਨ ਤੋਂ। ਮੱਛਰ ਹੀ ਬਹੁਤ ਹੋਏ ਹੋਏ ਆ, ਦੇਖੋ, ਬਹੁਤ ਜ਼ਿਆਦਾ ਮੱਛਰ ਨੇ, ਹੈਨਾ ਮੰਮਾ?
ਆ ਜਾਣਾ ਉੱਚ ਨੀਚ।
ਮੰਮਾ ਤਾਂ ਦੇਖੋ ਤਾਈਆਂ ਲਿਪਟ ਕੇ ਆਪਣੀ ਚੁੰਨੀ ਜੀ ਲੈ ਕੇ, ਤਾਂ ਕਿ ਮੰਮਾ ਦੇ ਮੱਛਰ ਨਾ ਲੜਨ।
ਓਏ, ਉੱਚ ਨੀਚ ਖੇਡੀਏ।
ਊਂਚ ਨੀਚ ਨਹੀਂ, ਬਸ ਹੁਣ ਅੰਦਰ ਚੱਲੋ, ਮੱਛਰ ਤੇ ਦੇਖ ਕਿੰਨੇ ਨੇ। ਤੇ ਤੁਹਾਨੂੰ ਆ ਦਿਖ ਰਹੇ ਹੋਣਗੇ, ਆਹ ਦੇਖੋ ਕਿਵੇਂ ਇੱਧਰ ਉੱਧਰ ਫਿਰ ਰਹੇ, ਮੇਰੇ ਹੱਥ ਤੇ ਬੈਠੀ ਜਾਂਦੇ ਨੇਗੇ।
ਮੱਛਰ ਬਹੁਤ ਹੋਇਆ ਪਿਆ। ਚਲੋ ਅੰਦਰ ਚਲੋ ਹੁਣ, ਅੰਦਰ ਖੇਲ।
ਆਹ ਦੇਖੋ ਮੇਰੇ ਹੱਥ ਤੇ। ਊ, ਚਲੋ ਅੰਦਰ, ਕਿੰਨੇ ਮੱਛਰ ਨੇ ਮੰਮਾ।
ਸਿੱਧੂ, ਚੱਕ ਕੇ ਲੈ ਜਾਣਗੇ।
ਆਹ ਦੇਖੋ ਕਿੰਨੇ ਸਾਰੇ ਨੇ
ਇਕੱਠੇ ਹੋ ਕੇ, ਇਕੱਠੇ ਹੋ ਕੇ ਨਾ ਚੱਕ ਕੇ ਲੈ ਜਾਂਦੇ ਆ। ਆ ਜਾ।
ਮੱਛਰ। ਜਦੋਂ ਸਾਰੇ ਇਕੱਠੇ ਹੋ ਜਾਂਦੇ, ਇੱਥੋਂ ਤੈਨੂੰ ਫੜ ਕੇ ਲੈ ਜਾਣਗੇ ਟੀ-ਸ਼ਰਟ ਤੋਂ।
ਹਾਂ, ਚੱਲ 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 ਚੱਲ, ਪਾਵਰਫੁਲ ਹੋ ਜਾਂਦੇ ਹੈ। ਆ ਦੇ ਕਿੰਨੇ ਆ।
ਜਦੋਂ ਆ ਗਿਆ ਰਾਤ ਨੂੰ, ਆਪਾਂ ਉਦੋਂ ਖੇਲਾਂਗੇ।
ਹਾਂ, ਹਾਈ, ਚੱਲ ਚੱਲ ਚੱਲ।
ਦੀ ਦਾ ਨਾਟਕ ਸ਼ੁਰੂ ਹੋ ਗਿਆ ਅਤੀ ਸੁੰਦਰ। ਸਿੱਧੂ ਫੋਨ ਲੈ ਕੇ ਬਹਿ ਗਿਆ ਦੇਖੋ। ਹੋਰ ਮੱਛਰ ਇੰਨਾ ਬਾਹਰ।
ਬਹੁਤ ਜ਼ਿਆਦਾ ਮੱਛਰ ਆ।
ਤੇ ਗਾਇਸ, ਸਿੱਧੂ ਦਾ ਫਰੈਂਡ ਆ ਗਿਆ, ਹੁਣ ਅਸੀਂ ਖੇਲ ਰਹੇ ਹੈਗੇ ਫੁੱਟਬਾਲ। ਚੱਲ ਮਾਰ ਸਿੱਧੂ। ਲੈ, ਆਪਦੇ ਸਿਰ ਤੇ ਵਜਵਾਣੀ ਸੀਗੀ ਉਹਨੇ ਹੁਣੀ ਬਾਲ, ਬਚ ਗਿਆ। ਮਾਰ। ਆਹ! ਬਹੁਤ ਤੇਜ਼ ਮਾਰਦਾ ਇਹ ਬਾਲ, ਦੇਖ।
ਲੈ ਸਿੱਧੂ ਦੇਖ, ਉੱਥੇ ਉਹੀ ਖੁਸ਼ ਹੋਈ ਜਾਂਦਾ, ਉਹਦੇ ਤੱਕ ਪਹੁੰਚਦੀ ਨਹੀਂ ਬਾਲ, ਉਹਦੇ ਤੱਕ ਬਾਲ ਹੀ ਨਹੀਂ ਪਹੁੰਚਦੀ।
ਪਹੁੰਚ ਗਿਆ।
ਸਿੱਧੂ, ਪੈਰ ਨਾ ਰਹਿਣ ਦਿਆ ਕਰ। ਆਹ ਵਧੀਆ ਸ਼ਾਟ ਮਾਰੀ ਜਾਂਦੇ ਅੱਜ ਤਾਂ। ਲੈ, ਓਏ ਹੋਏ, ਸਿੱਧਾ ਕਰ, ਅੱਗੇ ਆ ਕੇ ਖੜਾ ਹੋ। ਵਾਹ, ਇਹ ਜ਼ਿਆਦਾ ਦੂਰ ਦੇਖ, ਰੁਕ। ਉਹ ਕਿੱਥੇ ਗਿਆ ਲੈਣ?
ਕਿੱਥੇ ਮਾਰੀ ਮੈਂ?
ਉਹ ਸੀ, ਉਹ ਦੇ ਕਿੱਥੇ ਗਿਆ।
ਜੇ ਮੈਂ ਮਾਰਦਾ ਨਾ
ਉਹ ਦੇ ਕਿੱਥੇ। ਹਾਂ, ਹਜੇ ਨਹੀਂ, ਹਾਰਨ ਵੱਜੂਗਾ।
ਔਰ
ਆਇਆ ਆ ਕੀ ਬੈਗ ਹੀ ਚਲੀ ਗਈ।
ਐਸਾ।
ਦੇਖੀ, ਮੇਰੇ ਨਾ ਮਾਰਦੀ ਅਨਮੋਲ, ਭਾਰੀ ਬਹੁਤ ਆ।
ਹੁਣ ਮੇਰੀ ਵਾਰੀ।
ਹੂੰ।
ਤੈਨੂੰ ਤਾਂ ਖੁਦ ਹੀ ਖੇਡਣ ਲੱਗ ਗਿਆ ਨਹੀਂ ਆ।
ਕੁਛ ਨਹੀਂ ਹੁੰਦਾ, ਖੇਡਣਾ ਹੀ ਆ ਫਿਰ।
ਲੈ, ਹਾਏ ਵੇ, ਮੇਰੇ ਕਾਹਤੋਂ ਮਾਰੀ ਜਾਂਦੇ ਹੋ?
ਇਹ ਵੀ
ਤੇ ਬਾਹਰ ਵੀ ਮੌਸਮ ਬੜਾ ਵਧੀਆ ਹੋਇਆ ਪਿਆ ਅੱਜ ਤਾਂ, ਹਨਾ ਅਨਮੋਲ?
ਹਮ, ਬਹੁਤ ਵਧੀਆ ਮੌਸਮ ਹੈ।
ਠੰਡਾ ਠੰਡਾ ਹੋਇਆ ਪਿਆ, ਤਾਂ ਹੀ ਤਾਂ, ਨਹੀਂ ਤਾਂ ਗਰਮੀ ਦੇ ਵਿੱਚ ਤਾਂ। ਅੱਜ ਵੈਸੇ ਮੌਸਮ ਵੀ ਵਧੀਆ ਸੀਗਾ, ਮੀਂਹ ਪਿਆ ਸਵੇਰੇ ਵਧੀਆ, ਰਾਤ ਦਾ ਹੀ ਪੈ ਰਿਹਾ ਸੀ ਮੀਂਹ।
ਮੈਂ ਮੈਂ ਦੇਖੀ ਰੋਕੀ।
ਵਧੀਆ ਲੱਗ ਰਿਹਾ। ਮੈਂ ਕਿਹਾ ਚੱਲ ਮੈਂ ਵੀ ਬਾਹਰ ਜਾ ਕੇ ਹਵਾ ਲੈਣੀ, ਨਾਲੇ ਬੱਚੇ ਖੇਡ ਲੈਣਗੇ, ਇਹਨਾਂ ਦੀ ਵੀ ਇੰਜੋਇਮੈਂਟ ਹੋ ਜੂਗੀ, ਨਾਲੇ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਵਧੀਆ ਵਧੀਆ ਫੀਲ ਹੋ ਜੂ ਠੰਡੀ ਠੰਡੀ ਹਵਾ ਦੇ ਵਿੱਚ। ਚਲੋ ਖੇਡ ਲਓ ਤੁਸੀਂ ਹੁਣ ਥੋੜ੍ਹੀ ਦੇਰ, ਲੜੋ ਨਾ ਬਸ, ਠੀਕ ਹੈ ਨਾ? ਗੁਦਗੁਦੀ ਨਹੀਂ ਕਰਨੀ।
ਅਸੀਂ ਆ ਗਏ ਹੈਗੇ ਅੰਦਰ ਡਿਨਰ ਬ੍ਰੇਕ ਲੈਣ ਵਾਸਤੇ ਤੇ ਹੁਣ ਅਸੀਂ ਖਾਣੇ ਹੈਗੇ ਰੋਟੀ। ਤੇ ਇਹਦਾ ਫਰੈਂਡ ਵੀ ਗਿਆ ਸੀ ਰੋਟੀ ਖਾਣ, ਉਹਦੇ ਮੰਮਾ ਨੇ ਬੁਲਾਇਆ ਸੀ ਉਹਨੂੰ ਕਿ ਆ ਜਾ ਰੋਟੀ ਖਾ ਜਾ। ਤੇ ਫਿਰ ਮੰਮਾ ਕਹਿੰਦੇ ਚਲੋ ਤੁਸੀਂ ਵੀ ਖਾ ਲਓ ਅੱਜ ਜਲਦੀ ਰੋਟੀ, ਤੇ ਉਹਨੇ ਨੂੰ ਪਾਪਾ ਹੋਰੇ, ਦਾਦੂ ਹੋਰੇ ਵੀ ਆ ਜਾਣਗੇ, ਫਿਰ ਮੰਮਾ ਹੋਰੇ ਉਦੋਂ ਖਾ ਲੈਣਗੇ, ਅਸੀਂ ਪਹਿਲਾਂ ਖਾ ਕੇ ਖੇਲਣ ਵਗ ਜਾਂਗੇ। ਅੱਜ ਤਾਂ ਮਤਲਬ ਕਿ ਜਿਵੇਂ ਅਸੀਂ ਪੂਰਾ ਦਿਨ ਫੁੱਟਬਾਲ ਹੀ ਖੇਡੀ ਗਏ ਹੈ ਨਾ, ਤੁਹਾਨੂੰ ਦਿਖਾਇਆ। ਤੇ ਗਾਇਸ, ਜਿਹਨੇ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਉਹ ਪਲੀਜ਼ ਫੋਲੋ ਕਰ ਲਓ, ਮੇਰੇ ਪੇਜ ਦਾ ਨਾਮ ਹੈਗਾ Anmol Gadhra ਅਫੀਸ਼ੀਅਲ। ਤੇ ਗਾਇਸ, ਅਸੀਂ ਨਾ ਹੁਣੀ ਖੇਲ ਰਹੇ ਸੀਗੇ ਇੱਥੇ ਤੇ ਇੱਕਦਮ ਹੀ ਇੰਨੀ ਤੇਜ਼ ਹਵਾ ਚੱਲ, ਉਹ ਰੁਕ ਛੱਡ, ਉਹ ਛੱਡ, ਰੁਕ ਜਾ, ਮੈਨੂੰ ਬੋਲ ਤਾਂ। ਤੇ ਗਾਇਸ, ਹੁਣੀ ਨਾ ਅਸੀਂ ਖੇਲ ਰਹੇ ਸੀਗੇ ਫੁੱਟਬਾਲ ਤੇ ਇੱਕਦਮ ਹੀ ਇੰਨੀ ਤੇਜ਼ ਹਵਾ ਚੱਲੀ ਤੇ ਨਾਲ ਹੀ ਮਿੱਟੀ ਉੱਡ ਕੇ ਇੰਨੀ ਤੇਜ਼ ਆਈ ਨਾ, ਜਿਵੇਂ ਹਨੇਰੀ ਹੋ ਗਈ ਹੁੰਦੀ ਹੈ। ਤੇ ਹੁਣ ਮੌਸਮ ਇੰਨਾ ਵਧੀਆ ਹੋਇਆ ਕਿ ਬਹੁਤ ਤੇਜ਼ ਹਵਾ ਚੱਲ ਰਹੀ ਹੈਗੀ ਤੇ ਦੇਖੋ ਇੰਨੀ ਠੰਡ ਹੋ ਗਈ ਹੈ। ਮੈਂ ਤਾਂ ਆਪਣੀ ਆਹ ਪੂਰੀ ਬਾਹਾਂ ਦੀ ਪਾਈ, ਹਲੇ ਵੀ ਠੰਡ ਲੱਗੀ ਜਾਂਦੀ ਹੈ। ਤੁਹਾਨੂੰ ਆਉਂਦੀ ਹੋਊਗੀ ਹਵਾ ਦੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਇੱਧਰ ਪੋਸ਼ਨ ਪਾ ਚੱਲ ਰਿਹਾ, ਖੇਲ ਰਹੇ ਨੇਗੇ। ਤੇ ਆਹ ਦੇਖੋ, ਬਹੁਤ ਤੇਜ਼ ਹਵਾ ਚੱਲ ਰਹੀ ਹੈ ਇੱਥੋਂ, ਮੇਰੇ ਪਜਾਮੇ ਤੋਂ ਦੇਖੋ।
ਦੇਖੋ ਕਿੰਨੀ ਵਧੀਆ ਹਵਾ ਚੱਲੀ ਜਾਂਦੀ। ਹੋਰ ਮੈਂ ਪੇੜ ਤਾਂ ਪੇੜ ਉਧਰ ਹਨੇਰੇ ਚ ਦਿਖ ਨਹੀਂ ਰਿਹਾ। ਮੈਂ ਕਿਹਾ ਦੇਖੋ ਕਿੰਨੀ ਤੇਜ਼ ਹਵਾ ਚੱਲ ਰਹੀ ਹੈ। ਪੂਰਾ ਠੰਡਾ ਮੌਸਮ ਹੈਗਾ। ਕਿੱਧਰ ਹੈ ਉਹ ਡੌਗੀ? ਆ ਗਿਆ ਰਾਤ ਨੂੰ ਕਿਤੇ ਮਗਰ ਹੀ ਨਾ ਪਈ। ਤੇ ਗਾਈਜ਼, ਆ ਗਈ ਹੈ ਸਾਡੀ ਜਾਣ ਪਛਾਣ ਵਾਲੀ ਡੌਗੀ ਹੈ। ਮੈਨੂੰ ਦੇਖ ਕੇ ਪਤਾ ਨਹੀਂ ਕਿਉਂ ਭੱਜੀ ਜਾਂਦੀ ਹੈ ਤੇ ਹੁਣ ਮੈਂ ਇਹਨੂੰ ਦੇਖ ਕੇ ਭੱਜਣ ਵਾਲੀ ਆ। ਓਏ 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 ਓਏ, ਉਹਦਾ ਬੈਟ, ਉਹ ਬੈਟ। ਏਕਮ, ਏਕਮ ਦਈ, ਏਕਮ ਦਈ। ਆ ਕੀ ਹੋ ਗਿਆ ਇਹਨੂੰ? ਆ ਕੀ?
ਏਕਮ ਦਾ ਬੈਟ ਹੈ। ਏਕਮ ਕਰੀ, ਏਕਮ ਤੇ ਕਿੰਨਾ ਸੋਹਣਾ ਕਰੂਗਾ, ਕਰੀ ਪੁੱਤ। ਚਿੜੀ ਉੱਡ ਗਾ।
ਚਿੜੀ ਉੱਡ ਗਈ ਸੱਚੀ, ਉੱਡ ਕੇ ਥੱਲੇ ਵੀ ਟਿੱਗ ਗਈ।
ਆਪ ਵੀ ਕਿਸੇ ਦੇ ਮੱਥੇ।
ਤੇ ਗਾਈਜ਼, ਉਰੇ ਬਾਹਰ ਤਾਂ ਬਹੁਤ ਠੰਡਾ ਜਿਹੜਾ ਹੈਗਾ ਮੌਸਮ ਹੈ, ਪਰ ਅੰਦਰ ਓਨੀ ਜ਼ਿਆਦਾ ਗਰਮੀ ਹੈਗੀ ਐ, ਗਰਮ ਪੂਰਾ ਹੋਇਆ ਹੋਇਆ, ਕਿਉਂਕਿ ਜਿਹੜੀ ਹਵਾ ਦੀ ਡਾਇਰੈਕਸ਼ਨ ਹੈ ਨਾ, ਉਹ ਇੱਧਰ ਨੂੰ ਹੈਗੀ, ਤਾਂ ਘਰ ਇੱਧਰ ਬਣਿਆ ਹੋਇਆ, ਤਾਂ ਇੱਧਰ ਕੋਈ ਹਵਾ ਨਹੀਂ ਜਾਂਦੀ, ਇਸ ਕਰਕੇ ਅੰਦਰ ਗਰਮ ਹੋਇਆ ਹੋਇਆ, ਬਾਹਰ ਠੰਡਾ ਹੈ। ਮੇਰਾ ਤਾਂ ਜੀ ਕਰਦਾ ਇੱਥੇ ਹੀ ਪੈ ਜਾ ਮੈਂ ਤਾਂ ਆਪਦਾ ਮੰਜਾ ਜਿਹਾ ਡਾਹ ਕੇ। ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਓਏ, ਆ ਕੀ ਕਰਦਾ ਓਏ? ਰੋਡ ਤੇ ਹੀ ਤੂੰ ਤਾਂ ਕਰੀ ਜਾਂਦਾ। ਓਏ, ਅੰਦਰ ਚੱਲ ਭਰਾਵਾ, ਪਾ ਉੱਤੇ ਨਿੱਕਰ ਪਾ, ਚੱਲ ਚੱਲ।